ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਆਪਦੇ ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਗੁਰੂ ਸਾਹਿਬਾਨ ਦੀਆਂ ਚਾਰ ਪੰਜ ਪਾਰਟ ਪਹਿਲਾਂ ਦੇ ਚੁੱਕਾ ਹਾਂ ਤੁਹਾਨੂੰ, ਜੇਕਰ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ ਵੀਡੀਓ। ਇੱਕ ਪਾਰਟ ਦੇ ਵਿੱਚ ਤੀਹ ਕੁਐਸਚਨ ਹਨ, ਤਾਂ ਦੋਸਤੋ ਸੌ ਪਲੱਸ ਕੁਐਸਚਨ ਹੋ ਚੁੱਕੇ ਹਨ। ਜੇਕਰ ਨਹੀਂ ਦੇਖੇ ਤਾਂ ਉਹਨਾਂ ਨੂੰ ਦੇਖ ਲੈਣਾ। ਸਾਰੇ ਪੇਪਰਾਂ ਦੇ ਵਿੱਚ ਆਏ ਹੋਏ ਕੁਐਸਚਨ ਪੇਪਰ ਏ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ ਇਹ ਦੋਸਤੋ। ਤਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ, ਕੁਐਸਚਨਾਂ ਤੇ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਦੋਸਤੋ ਤੁਸੀਂ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਜੇਕਰ ਵੀਡੀਓ ਵਧੀਆ ਲੱਗੀ, ਕੰਟੈਂਟ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤਾਂ ਦੋਸਤੋ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ। ਪਹਿਲਾ ਕੁਐਸਚਨ ਕਹਿੰਦਾ ਹੈ ਕਿ ਇੱਕ ਸੌ ਇਕਵੰਜਵਾਂ ਕੁਐਸਚਨ ਹੈ, ਵਿਆਹ ਦੇ ਸਮੇਂ ਲਾਵਾਂ ਦੀ ਰਸਮ ਕਿਸ ਨੇ ਆਰੰਭ ਕੀਤੀ? ਤਾਂ ਇਸ ਦਾ ਰਾਈਟ ਆਨਸਰ ਹੈ, ਸਾਰਿਆਂ ਨੂੰ ਪਤਾ ਹੈ ਕਿ ਗੁਰੂ ਰਾਮਦਾਸ ਜੀ ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਸੰਤੋਖਸਰ ਦਾ ਸਰੋਵਰ ਕਿੱਥੇ ਬਣਾਇਆ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਤੁਹਾਨੂੰ ਦੱਸ ਦੇਵਾਂ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣਾਇਆ ਗਿਆ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਅੰਮ੍ਰਿਤਸਰ ਦਾ ਪੁਰਾਣਾ ਨਾਮ ਕੀ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਇਸ ਦਾ ਰਾਈਟ ਆਨਸਰ ਹੈ ਰਾਮਦਾਸਪੁਰ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਲੋਕ ਗੀਤ ਘੋੜੀਆਂ ਦੀ ਰਚਨਾ ਕਿਸ ਗੁਰੂ ਨੇ ਕੀਤੀ ਸੀ? ਤਾਂ ਦੋਸਤੋ ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਵਾਰ-ਵਾਰ ਆ ਰਿਹਾ ਹੈ। ਇਹ ਕੀ ਹੈ? ਗੁਰੂ ਰਾਮਦਾਸ ਜੀ ਨੇ ਕੀਤੀ ਸੀ ਅਤੇ ਘੋੜੀਆਂ ਮੁੰਡਿਆਂ ਵਾਲਿਆਂ ਵੱਲੋਂ ਗਾਈਆਂ ਜਾਂਦੀਆਂ ਹਨ। ਇਹ ਕੁਐਸਚਨ ਐਕਸਾਈਜ਼ ਇੰਸਪੈਕਟਰ ਦੇ ਵਿੱਚ ਬਣਿਆ ਸੀ। ਤਾਂ ਦੋਸਤੋ ਤੁਹਾਨੂੰ ਸਾਰੀਆਂ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਹਨ, ਇਸ ਕੁਐਸਚਨ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਕਹਿੰਦਾ ਹੈ ਘੋੜੀਆਂ ਨੂੰ ਕਿਸ ਸਮੇਂ ਗਾਇਆ ਜਾਂਦਾ ਹੈ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਇਹ ਪੇਪਰ ਇਹਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਤਾਂ ਘੋੜੀਆਂ ਨੂੰ ਦੋਸਤੋ ਵਿਆਹ ਦੇ ਵਿਆਹ ਦੇ ਸਮੇਂ ਲਾੜੇ ਵਾਲੇ ਪਾਸਿਓਂ ਕੀ ਹੈ ਗਾਇਆ ਜਾਂਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਰਾਮਦਾਸ ਜੀ ਨੂੰ ਅੰਮ੍ਰਿਤਸਰ ਸ਼ਹਿਰ ਲਈ ਕਿਸਨੇ ਜ਼ਮੀਨ ਦਾਨ ਦਿੱਤੀ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਅਕਬਰ ਨੇ ਦਿੱਤੀ ਸੀ, ਜੋ ਕਿ ਅਨਪੜ੍ਹ ਸ਼ਾਸਕ ਸੀ, ਮੁਗਲ ਸ਼ਾਸਕ ਸੀ, ਯਾਦ ਰੱਖਣਾ ਅਕਬਰ ਨੇ। ਅਤੇ ਜਜ਼ੀਆ ਕਰ ਇਸਨੇ ਹਟਾ ਦਿੱਤਾ ਸੀ ਅਤੇ ਤੀਰਥ ਯਾਤਰਾ ਕਰ ਹਟਾ ਦਿੱਤੇ। ਜੇਕਰ ਦੋਸਤੋ ਨਹੀਂ ਦੇਖੀਆਂ ਤਾਂ ਪੁਰਾਣੀ ਵੀਡੀਓ ਨੂੰ ਦੇਖ ਲੈਣਾ, ਜਿੰਨੀਆਂ ਵੀ ਪੁਰਾਣੀਆਂ ਵੀਡੀਓਜ਼ ਹਨ ਸਾਰਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਕਰਵਾਏ ਗਏ ਹਨ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਦੋਸਤੋ ਸਿੱਖ ਧਰਮ ਦੇ ਵਿਕਾਸ ਵਿੱਚ ਗੁਰੂ ਰਾਮਦਾਸ ਜੀ ਦਾ ਸਭ ਤੋਂ ਮਹੱਤਵਪੂਰਨ ਕਾਰਜ ਕਿਹੜਾ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਰਾਮਦਾਸਪੁਰ ਦੀ ਬੁਨਿਆਦ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਗੁਰੂ ਰਾਮਦਾਸ ਜੀ ਦਾ ਉੱਤਰਾਧਿਕਾਰੀ ਕੌਣ ਸੀ? ਇਸ ਦਾ ਰਾਈਟ ਆਨਸਰ ਹੈ ਗੁਰੂ ਅਰਜਨ ਦੇਵ ਜੀ ਕੀ ਹੈ ਇਹਨਾਂ ਦੇ ਉੱਤਰਾਧਿਕਾਰੀ ਸਨ।
ਕਿਹੜਾ ਸਥਾਨ ਸਿੱਖਾਂ ਦਾ ਮੱਕਾ ਵਜੋਂ ਜਾਣਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਅੰਮ੍ਰਿਤਸਰ ਸਾਹਿਬ ਸਿੱਖਾਂ ਦਾ ਮੱਕਾ ਵਜੋਂ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਇਹਨਾਂ ਵਿੱਚੋਂ ਕਿਹੜਾ ਗੁਰੂ ਦੀ ਨਗਰੀ ਵਜੋਂ ਜਾਣਿਆ ਜਾਂਦਾ ਹੈ? ਗੁਰੂ ਦੀ ਨਗਰੀ ਹੈ ਅੰਮ੍ਰਿਤਸਰ, ਅੰਮ੍ਰਿਤਸਰ ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕਹਿੰਦਾ ਹੈ ਕਿਹੜੇ ਸ਼ਹਿਰ ਨੂੰ ਸਿੱਖਾਂ ਦੀ ਧਾਰਮਿਕ ਰਾਜਧਾਨੀ ਮੰਨਿਆ ਜਾਂਦਾ ਹੈ? ਇਸ ਦਾ ਰਾਈਟ ਆਨਸਰ ਅੰਮ੍ਰਿਤਸਰ। ਤਿੰਨ ਕੁਐਸਚਨ ਹੈ ਦੋਸਤੋ, ਤਿੰਨਾਂ ਦਾ ਅੰਮ੍ਰਿਤਸਰ ਹੈ, ਤਾਂ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਤਿੰਨੋਂ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਸ਼੍ਰੀ ਗੁਰੂ ਰਾਮਦਾਸ ਜੀ ਦੀਆਂ ਕਿੰਨੀਆਂ ਬਾਣੀਆਂ ਆਦਿ ਗ੍ਰੰਥ ਵਿੱਚ ਹਨ? ਦੋਸਤੋ ਕੱਲ੍ਹ ਤੁਹਾਨੂੰ ਇੱਕ ਟ੍ਰਿਕ ਦੱਸੀ ਸੀ ਜਿੱਥੋਂ ਤੁਸੀਂ ਬਾਣੀਆਂ ਨੂੰ ਯਾਦ ਕਰ ਸਕਦੇ ਹੋ। ਪਹਿਲੇ ਗੁਰੂ ਦੀ, ਦੂਜੇ ਗੁਰੂ ਦੀ, ਦੂਜੇ ਦੇ ਕੀ ਹਨ? ਸ਼ਲੋਕ ਹਨ ਅਤੇ ਕਿੰਨੇ ਹਨ? ਬਾਹਠ ਜਾਂ ਤਰੇਹਠ ਆ ਜਾਂਦਾ ਆਪਸ਼ਨ ਦੇ ਵਿੱਚ। ਤੀਜੇ ਗੁਰੂ ਦੀ, ਚੌਥੇ ਗੁਰੂ ਦੀ, ਇਹ ਤੁਹਾਨੂੰ ਮੈਂ ਟ੍ਰਿਕ ਨਾਲ ਯਾਦ ਕਰਵਾਏ ਹਨ ਦੋਸਤੋ। ਜੇਕਰ ਟ੍ਰਿਕ ਨਹੀਂ ਦੇਖੀ ਤਾਂ ਪੁਰਾਣੀ ਵੀਡੀਓ ਨੂੰ ਦੇਖ ਲੈਣਾ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਜੀ, ਇੱਥੇ ਗੁਰੂ ਰਾਮਦਾਸ ਜੀ ਦੀ ਗੱਲ ਕੀਤੀ ਗਈ ਹੈ ਤਾਂ ਗੁਰੂ ਰਾਮਦਾਸ ਜੀ ਦੀਆਂ ਹਨ ਛੇ ਸੌ ਉਨਾਸੀ ਬਾਣੀਆਂ ਹਨ ਜੋ ਆਦਿ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀਆਂ ਗਈਆਂ ਹਨ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਹਰਿਮੰਦਰ ਸਾਹਿਬ ਸ਼ਬਦ ਦਾ ਕੀ ਅਰਥ ਹੈ? ਇਸ ਦਾ ਰਾਈਟ ਆਨਸਰ ਹੈ ਦੋਸਤੋ ਰੱਬ ਦਾ ਕੀਰਤਨ ਡੋਲੂ ਮਾਂਜਿਆ ਜਾਵੇਗਾ, ਰੱਬ ਦਾ ਮੰਦਰ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਕਿਸਨੇ ਰੱਖਿਆ ਸੀ? ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਕੁਐਸਚਨ ਆਇਆ ਵੀ ਸੀ ਪੇਪਰ ਦੇ, ਫਕੀਰ ਮੀਆਂ ਮੀਰ ਨੇ ਪੰਦਰਾਂ ਸੌ ਅਠਾਸੀ ਦੇ ਵਿੱਚ ਰੱਖਿਆ ਸੀ। ਯਾਦ ਰੱਖਣਾ ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਇਹ। ਨੈਕਸਟ ਕਹਿੰਦਾ ਹੈ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸਨ? ਤਾਂ ਪਹਿਲੇ ਗ੍ਰੰਥੀ ਸਨ ਬਾਬਾ ਬੁੱਢਾ ਜੀ। ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਪੰਜਾਬ ਜੀਕੇ ਦਾ ਕੁਐਸਚਨ ਵੀ ਹੈ, ਪੇਪਰ ਏ ਦਾ ਕੁਐਸਚਨ ਵੀ ਹੈ, ਸਿੱਖ ਹਿਸਟਰੀ ਦਾ ਕੁਐਸਚਨ ਹੈ ਇਹ। ਨੈਕਸਟ ਕੁਐਸਚਨ ਕਹਿੰਦਾ ਹੈ ਸੂਫੀ ਫਕੀਰ ਮੀਆਂ ਮੀਰ ਕਿੱਥੋਂ ਦੇ ਨਿਵਾਸੀ ਸਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਇਸ ਤਰ੍ਹਾਂ ਦਾ ਪੇਪਰ ਜਦੋਂ ਆ ਕੁਐਸਚਨ ਪੁੱਛਦਾ ਹੈ ਤਾਂ ਡੋਲੂ ਮਾਂਜਣ ਵਾਲਾ ਕੁਐਸਚਨ ਬਣ ਜਾਂਦਾ ਹੈ, ਜਾਂ ਤਾਂ ਇਸ ਨੂੰ ਸਕਿਪ ਕਰ ਆਉਣੇ ਆ ਜਾਂ ਇੱਥੇ ਤੁੱਕਾ ਲਾ ਆਉਣੇ ਆ। ਤਾਂ ਦੋਸਤੋ ਇੱਥੇ ਕੀ ਆਨਸਰ ਹੈ? ਸੂਫੀ ਫਕੀਰ ਮੀਆਂ ਮੀਰ ਕਿੱਥੋਂ ਦੇ ਨਿਵਾਸੀ ਸਨ? ਤਾਂ ਇਹਦਾ ਰਾਈਟ ਆਨਸਰ ਹੈ ਦੋਸਤੋ ਲਾਹੌਰ ਦੇ ਨਿਵਾਸੀ ਸਨ ਇਹ। ਨੈਕਸਟ ਕਹਿੰਦਾ ਹੈ ਗੁਰੂ ਗੋਲਕ ਕਿੱਥੇ ਹੈ? ਗੁਰੂ ਗੋਲਕ ਹਰਿਮੰਦਰ ਸਾਹਿਬ ਦੇ ਵਿੱਚ ਹੈ। ਜੇਕਰ ਗੋਇੰਦਵਾਲ ਲਾਏ ਤਾਂ ਗਲਤ ਹੋ ਜਾਵੇਗਾ, ਦਮਦਮਾ ਸਾਹਿਬ ਅਸੀਂ ਲਾ ਕੇ ਨਹੀਂ ਆਵਾਂਗੇ, ਨੰਦੇੜ ਸਾਹਿਬ ਹੋ ਸਕਦਾ ਲਾਈਏ, ਤੁੱਕਾ ਚੱਲ ਜਾਵੇਗਾ ਤਾਂ ਠੀਕ ਹੈ, ਅਦਰਵਾਈਜ਼ ਕੀ ਹੈ ਇੱਕ ਪੁਆਇੰਟ ਪੱਚੀ ਨੰਬਰ ਜਾਂ ਇੱਕ ਨੰਬਰ ਲੈ ਕੇ ਜਾਣ ਵਾਲਾ ਕੁਐਸਚਨ ਬਣ ਜਾਵੇਗਾ ਇਹ। ਨੈਕਸਟ ਕੁਐਸਚਨ ਕਹਿੰਦਾ ਲਾਵਾਂ ਕਿਸ ਗੁਰੂ ਜਾਂ ਕਿਸ ਦੁਆਰਾ ਰਚਿਆ ਗਿਆ? ਲਾਵਾਂ ਨੂੰ ਕਿਸ ਗੁਰੂ ਦੁਆਰਾ ਰਚਿਆ ਗਿਆ? ਤਾਂ ਇਸ ਦਾ ਰਾਈਟ ਆਨਸਰ, ਵੈਸੇ ਤਾਂ ਸਹੀ ਕੁਐਸਚਨ ਇਹ ਬਣਦਾ ਹੈ, ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਗੁਰੂ ਰਾਮਦਾਸ ਜੀ। ਵਾਰ-ਵਾਰ ਕੁਐਸਚਨ ਆਇਆ ਹੈ ਪੇਪਰ ਦੇ ਵਿੱਚ, ਇਸੇ ਕਰਕੇ ਤੁਹਾਨੂੰ ਰਿਪੀਟ ਦਿਸ ਗਿਆ ਇਹ ਕੁਐਸਚਨ।
ਨੈਕਸਟ ਕਹਿੰਦਾ ਹੈ, ਅੰਮ੍ਰਿਤਸਰ ਸਰੋਵਰ ਦਾ ਨਿਰਮਾਣ ਕਿਸ ਦੀ ਦੇਖ ਰੇਖ ਹੇਠ ਕੀਤਾ ਗਿਆ ਸੀ? ਤਾਂ ਅੰਮ੍ਰਿਤਸਰ ਸਰੋਵਰ ਦੀ ਗੱਲ ਕੀਤੀ ਜਾਵੇ ਤਾਂ ਬਾਬਾ ਬੁੱਢਾ ਜੀ ਦੀ ਦੇਖ ਰੇਖ ਹੇਠਾਂ ਕੀਤਾ ਗਿਆ ਸੀ ਇਹ, ਬਾਬਾ ਬੁੱਢਾ ਜੀ। ਇਸ ਦਾ ਰਾਈਟ ਆਨਸਰ ਹੈ ਬਾਬਾ ਬੁੱਢਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ, ਹਰਿਮੰਦਰ ਸਾਹਿਬ ਵਿੱਚ ਆਦਿ ਗ੍ਰੰਥ ਕਦੋਂ ਸਥਾਪਿਤ ਕੀਤਾ ਗਿਆ ਸੀ? ਇਸ ਦਾ ਰਾਈਟ ਆਨਸਰ ਹੈ ਸੋਲਾਂ ਸੌ ਚਾਰ ਦੇ ਵਿੱਚ ਕੀਤਾ ਗਿਆ ਸੀ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਹਰਿਮੰਦਰ ਸਾਹਿਬ ਦੀ ਮੁੱਖ ਵਿਸ਼ੇਸ਼ਤਾ ਹੈ। ਹਰਿਮੰਦਰ ਸਾਹਿਬ ਦੀ ਮੁੱਖ ਵਿਸ਼ੇਸ਼ਤਾ ਹੈ ਦੋਸਤੋ ਚਾਰੋਂ ਦਿਸ਼ਾਵਾਂ ਵਿੱਚ ਚਾਰ ਦਰਵਾਜ਼ੇ। ਇਸ ਦਾ ਕੀ ਹੈ ਰਾਈਟ ਆਨਸਰ ਹੈ ਦੋਸਤੋ। ਇਹ ਕੀ ਹੈ ਮੁੱਖ ਵਿਸ਼ੇਸ਼ਤਾ ਹੈ। ਹੋਰ ਇਮਾਰਤਾਂ ਨਾਲੋਂ ਨੀਚੇ ਤਾਂ ਗਲਤ ਹੋ ਜਾਵੇਗਾ, ਡੋਲੂ ਮਾਂਜਿਆ ਜਾਵੇਗਾ ਦੋਸਤੋ ਤੁਹਾਡਾ, ਤਾਂ ਧਿਆਨ ਨਾਲ ਕਰਕੇ ਆਉਣੇ ਹਨ ਇਹੋ ਜਿਹੇ ਕੁਐਸਚਨ। ਨੈਕਸਟ ਕਹਿੰਦਾ, ਸਿੱਖਾਂ ਦੇ ਪੰਜਵੇਂ ਗੁਰੂ ਕੌਣ ਸਨ? ਤਾਂ ਸਾਰਿਆਂ ਨੂੰ ਪਤਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਸ਼੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂ ਸਨ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? ਤਾਂ ਗੁਰੂ ਅਰਜਨ ਦੇਵ ਜੀ ਦਾ ਜਨਮ ਜੋ ਹੋਇਆ ਸੀ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਚਾਰ ਗੁਰੂ ਸਾਹਿਬਾਨਾਂ ਦੇ ਕੁਐਸਚਨ ਪਹਿਲਾਂ ਵਾਲੀਆਂ ਵੀਡੀਓ ਵਿੱਚ ਕਰਵਾ ਦਿੱਤੇ ਗਏ ਹਨ, ਜੇਕਰ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ ਦੋਸਤੋ। ਗੁਰੂ ਅਰਜਨ ਦੇਵ ਜੀ ਦੇ ਅੱਜ ਤੋਂ ਕੁਐਸਚਨ ਸਟਾਰਟ ਹੋਏ ਹਨ। ਤਾਂ ਕੁਐਸਚਨ ਪਹਿਲਾ ਇਹ ਸੀ, ਜਨਮ ਕਦੋਂ ਹੋਇਆ ਹੈ, ਗੁਰੂ ਕਿੰਨਵੇਂ ਸਨ? ਤਾਂ ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ, ਗੁਰੂ ਅਰਜਨ ਦੇਵ ਜੀ ਦੀ ਗੁਰਗੱਦੀ ਦਾ ਸਮਾਂ ਕੀ ਸਮਾਂ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਪੰਦਰਾਂ ਸੌ ਇਕਿਆਸੀ ਤੋਂ ਸੋਲਾਂ ਸੌ ਛੇ ਵਿੱਚ। ਪਹਿਲੇ ਗੁਰੂ ਚੌਦਾਂ ਸੌ ਉਣਹੱਤਰ 'ਚ ਜਨਮ ਹੋਇਆ, ਪੰਦਰਾਂ ਸੌ ਉਨਤਾਲੀ ਤੱਕ, ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ ਤੱਕ ਦੂਜੇ ਗੁਰੂ, ਤੀਸਰੇ ਗੁਰੂ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ, ਚੌਥੇ ਗੁਰੂ ਪੰਦਰਾਂ ਸੌ ਚੁਹੱਤਰ ਤੋਂ ਪੰਦਰਾਂ ਸੌ ਇਕਿਆਸੀ ਅਤੇ ਪੰਜਵੇਂ ਗੁਰੂ ਅੱਜ ਦੇ ਪੰਦਰਾਂ ਸੌ ਇਕਿਆਸੀ ਤੋਂ ਸੋਲਾਂ ਸੌ ਛੇ ਤੱਕ ਹੋ ਜਾਵੇਗਾ ਇਸ ਦਾ ਆਨਸਰ। ਦੋਸਤੋ, ਤੁਹਾਨੂੰ ਇਹ ਚੀਜ਼ਾਂ ਦਾ ਸਾਰਿਆਂ ਦਾ ਪਤਾ ਹੋਣਾ ਚਾਹੀਦਾ, ਡੇਟਸ ਇਹਨਾਂ ਦੀਆਂ ਗੁਰੂਆਂ ਦੀਆਂ ਯਾਦ ਕਰਨੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਅਗਲਾ ਕੁਐਸਚਨ ਕਹਿੰਦਾ, ਗੁਰੂ ਅਰਜਨ ਦੇਵ ਜੀ ਦੇ ਪਿਤਾ ਕੌਣ ਸਨ? ਤਾਂ ਗੁਰੂ ਅਰਜਨ ਦੇਵ ਜੀ ਦੇ ਪਿਤਾ ਦਾ ਰਾਈਟ ਆਨਸਰ ਹੈ ਗੁਰੂ ਰਾਮਦਾਸ ਜੀ, ਇਹਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਗੁਰੂ ਅਰਜਨ ਦੇਵ ਜੀ ਦੀ ਮਾਤਾ ਕੌਣ ਸੀ? ਇਸ ਦਾ ਰਾਈਟ ਆਨਸਰ ਹੈ ਬੀਬੀ ਭਾਨੀ ਜੀ। ਇਹਨਾਂ ਦਾ ਇਸ ਦਾ ਕੀ ਇਹਨਾਂ ਦੀ ਮਾਤਾ ਸੀ, ਇਹ ਕੀ ਹੈ ਇਸ ਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਕਹਿੰਦਾ ਹੈ, ਗੁਰੂ ਅਰਜਨ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਗੁਰੂ ਅਰਜਨ ਦੇਵ ਜੀ ਦਾ ਜਨਮ ਗੋਇੰਦਵਾਲ ਸਾਹਿਬ ਵਿਖੇ ਹੋਇਆ ਸੀ ਦੋਸਤੋ, ਗੁਰੂ ਅਰਜਨ ਦੇਵ ਜੀ ਦਾ ਜਨਮ। ਨੈਕਸਟ ਕਹਿੰਦਾ ਹੈ, ਸਿੱਖ ਇਤਿਹਾਸ ਵਿੱਚ ਸ਼ਹੀਦ ਹੋਣ ਵਾਲੇ ਪਹਿਲੇ ਗੁਰੂ ਕੌਣ ਸਨ? ਤਾਂ ਗੁਰੂ ਅਰਜਨ ਦੇਵ ਜੀ ਹੀ ਸਨ। ਮੁਗਲ ਕੌਣ ਸੀ? ਜਹਾਂਗੀਰ ਸੀ ਦੋਸਤੋ, ਇਹ ਯਾਦ ਰੱਖਣਾ ਜਹਾਂਗੀਰ। ਤੇ ਇਹਨਾਂ ਨੂੰ ਕੀ ਕਿਹਾ ਜਾਂਦਾ? ਸ਼ਹੀਦਾਂ ਦੇ ਸਰਤਾਜ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਸ਼ਹੀਦਾਂ ਦੇ ਸਰਤਾਜ।
ਕਿਹਾ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਨੂੰ। ਦੋਸਤੋ, ਵੈਰੀ ਇੰਪੋਰਟੈਂਟ ਕੁਐਸਚਨ ਇਹ। ਸਿੱਖ ਇਤਿਹਾਸ ਵਿੱਚ ਸਭ ਤੋਂ ਪਹਿਲਾਂ ਕਿਸ ਨੂੰ ਸੱਚਾ ਪਾਤਸ਼ਾਹ ਮੰਨਿਆ ਗਿਆ? ਇਹ ਦੋਸਤੋ ਬਹੁਤ ਇੰਪੋਰਟੈਂਟ ਕੁਐਸਚਨ ਹੈ। ਇਸ ਦਾ ਰਾਈਟ ਆਨਸਰ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸੱਚਾ ਪਾਤਸ਼ਾਹ ਮੰਨਿਆ ਗਿਆ। ਕਿਹੜਾ? ਪਹਿਲਾ। ਨੈਕਸਟ ਕੁਐਸਚਨ ਕਹਿੰਦਾ ਹੈ, ਜੋ ਅੱਜ ਦੀ ਵੀਡੀਓ ਦਾ ਲਾਸਟ ਕੁਐਸਚਨ ਹੈ, ਕਹਿੰਦੇ ਪੰਜਵੇਂ ਗੁਰੂ ਦੇ ਪੁੱਤਰ ਦਾ ਕੀ ਨਾਮ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਪੰਜਵੇਂ ਗੁਰੂ ਸਾਹਿਬਾਨ ਦੇ ਪੁੱਤਰ ਦਾ ਨਾਮ ਸੀ ਗੁਰੂ ਹਰਗੋਬਿੰਦ ਸਾਹਿਬ, ਇਹਨਾਂ ਦਾ ਰਾਈਟ ਆਨਸਰ ਹੈ। ਅਤੇ ਇਹਨਾਂ ਨੇ ਆਪਦੇ ਪੁੱਤਰ ਦੇ ਜਨਮ ਤੇ ਕਿਹੜਾ ਨਗਰ ਵਸਾਇਆ ਸੀ, ਉਸ ਦਾ ਨਾਮ ਦੱਸਣਾ ਹੈ ਅਤੇ ਕਿਹੜਾ ਪਿੰਡ ਸੀ, ਕੀ ਪਿੰਡ ਦਾ ਨਾਮ ਸੀ, ਉਸ ਨੂੰ ਦੁਬਾਰਾ ਫਿਰ ਵਸਾਇਆ ਸੀ, ਉਸ ਪਿੰਡ ਦਾ ਨਾਮ ਵੀ ਰੱਖਣਾ ਹੈ। ਤਾਂ ਦੋਸਤੋ, ਇਹ ਕਮੈਂਟ ਬਾਕਸ ਵਿੱਚ ਜਾਂਦੇ ਹੋਏ ਜ਼ਰੂਰ ਦੱਸ ਕੇ ਜਾਣਾ, ਬਹੁਤ ਇੰਪੋਰਟੈਂਟ ਹੈ ਤੁਹਾਡੇ ਆਉਣ ਵਾਲੇ ਪੇਪਰਾਂ ਦੇ ਲਈ ਇਹ ਕੁਐਸਚਨ। ਜਿੰਨੇ ਵੀ ਇੱਕ ਸੌ ਅੱਸੀ ਕੁਐਸਚਨ ਹੋ ਗਏ ਹਨ, ਇੱਕ ਤੋਂ ਲੈ ਕੇ ਇੱਕ ਸੌ ਅੱਸੀ ਤੱਕ ਕੁਐਸਚਨ ਵੈਰੀ ਵੈਰੀ ਇੰਪੋਰਟੈਂਟ ਹੈ ਦੋਸਤੋ। ਜੇਕਰ ਨਹੀਂ ਦੇਖੀਆਂ ਪੁਰਾਣੀਆਂ ਵੀਡੀਓ ਤਾਂ ਸਾਰੀਆਂ ਜ਼ਰੂਰ ਦੇਖ ਲੈਣਾ ਦੋਸਤੋ। ਪੇਪਰ ਏ ਜੇਕਰ ਕਲੀਅਰ ਕਰੋਗੇ ਤਾਂ ਹੀ ਪੇਪਰ ਬੀ ਦੇ ਵਿੱਚ ਕਾਊਂਟ ਹੋ ਸਕੋਗੇ, ਉਸ ਨੂੰ ਕੀ ਹੈ ਤਾਂ ਹੀ ਦੇ ਸਕੋਗੇ। ਦੇ ਤਾਂ ਦਓਗੇ ਬਟ ਕੀ ਹੈ ਉਹ ਕਾਊਂਟ ਤਦ ਹੀ ਹੋਵੇਗਾ ਜੇਕਰ ਤੁਸੀਂ ਇਸ ਪੇਪਰ ਨੂੰ ਕਰੈਕ ਕਰੋਗੇ। ਪੱਚੀ ਨੰਬਰ ਲੈਣੇ ਹਨ ਤਾਂ ਪੱਚੀ ਨੰਬਰ ਤਾਂ ਹੀ ਆ ਸਕਦੇ ਹਨ ਜੇਕਰ ਤੁਸੀਂ ਇਸ ਦੀ ਤਿਆਰੀ ਚੰਗੀ ਤਰ੍ਹਾਂ ਨਾਲ ਕਰੋਗੇ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।